ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਸਿੱਖ ਧਰਮ ਦੇ ਕੁਝ ਅਮੋਲਕ ਉਪਦੇਸ਼ ਸਾਂਝੇ ਕਰਨ ਆਈ ਹਾਂ। ਉਪਦੇਸ਼ ਜੋ ਸਿਰਫ ਧਾਰਮਿਕ ਗ੍ਰੰਥਾਂ ਤੱਕ ਸੀਮਤ ਨਹੀਂ, ਸਗੋਂ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਸਾਨੂੰ ਜੀਣ ਦਾ ਸਹੀ ਢੰਗ ਸਿਖਾਉਂਦੇ ਹਨ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਸਾਖੀ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਨਾਲ ਯਾਤਰਾ ਕਰ ਰਹੇ ਸਨ। ਰਸਤੇ ਵਿੱਚ ਇੱਕ ਅਮੀਰ ਵਪਾਰੀ ਮਿਲਿਆ, ਜਿਸ ਨੇ ਗੁਰੂ ਸਾਹਿਬ ਨੂੰ ਬੜੀ ਆਦਰ ਨਾਲ ਆਪਣੇ ਘਰ ਭੋਜਨ ਲਈ ਸੱਦਾ ਦਿੱਤਾ। ਉਸੇ ਪਿੰਡ ਵਿੱਚ ਇੱਕ ਗਰੀਬ ਕਿਸਾਨ ਵੀ ਰਹਿੰਦਾ ਸੀ, ਜਿਸ ਦੀ ਰੋਟੀ ਸਾਦੀ ਪਰ ਮਿਹਨਤ ਦੀ ਕਮਾਈ ਨਾਲ ਬਣੀ ਹੋਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗਰੀਬ ਕਿਸਾਨ ਦੇ ਘਰ ਜਾ ਕੇ ਭੋਜਨ ਕੀਤਾ। ਲੋਕਾਂ ਨੂੰ ਹੈਰਾਨੀ ਹੋਈ। ਜਦੋਂ ਪੁੱਛਿਆ ਗਿਆ ਤਾਂ ਗੁਰੂ ਸਾਹਿਬ ਨੇ ਦੋਵਾਂ ਦੀ ਰੋਟੀ ਦਬਾਈ। ਅਮੀਰ ਦੀ ਰੋਟੀ ਵਿੱਚੋਂ ਖੂਨ ਟਪਕਿਆ ਅਤੇ ਗਰੀਬ ਦੀ ਰੋਟੀ ਵਿੱਚੋਂ ਦੁੱਧ। ਇਸ ਸਾਖੀ ਰਾਹੀਂ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਕਿ ਸਾਨੂੰ ਹੱਕ ਸੱਚ ਦੀ ਕਮਾਈ ਖਾਣੀ ਚਾਹੀਦੀ ਹੈ, ਕਿਸੇ ਨਾਲ ਠੱਗੀ ਨਹੀਂ ਕਰਨੀ ਚਾਹੀਦੀ। ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ ਦੀ ਕਮਾਈ, ਸੱਚਾਈ ਅਤੇ ਸੇਵਾ, ਇਹ ਹੀ ਅਸਲ ਧਰਮ ਹੈ। ਅੱਜ ਦੇ ਸਮੇਂ ਵਿੱਚ ਅਸੀਂ ਸੱਚ ਬੋਲਦੇ ਤਾਂ ਹਾਂ, ਪਰ ਕੀ ਸਾਡਾ ਆਚਰਣ ਵੀ ਸੱਚਾ ਹੈ? ਕੀ ਅਸੀਂ ਆਪਣੇ ਕੰਮ, ਰਿਸ਼ਤਿਆਂ ਅਤੇ ਸਮਾਜ ਵਿੱਚ ਇਮਾਨਦਾਰੀ ਨਾਲ ਜੀ ਰਹੇ ਹਾਂ? ਇਸਤਰੀ ਦੀ ਮਹਾਨਤਾ। ਸਿੱਖ ਧਰਮ ਨੇ ਇਸਤਰੀ ਨੂੰ ਸਦਾ ਉੱਚਾ ਦਰਜਾ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਕਿਹਾ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।" ਅੱਜ ਜਦੋਂ ਦੁਨੀਆ ਅਜੇ ਵੀ ਇਸਤਰੀ ਨੂੰ ਕਈ ਥਾਵਾਂ ਤੇ ਘੱਟ ਸਮਝਦੀ ਹੈ, ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਇਸਤਰੀ ਸਿਰਫ਼ ਮਾਂ ਨਹੀਂ, ਸਗੋਂ ਸਮਾਜ ਦੀ ਨਿਰਮਾਤਾ ਹੈ। ਇੱਕ ਪੜ੍ਹੀ ਲਿਖੀ, ਸਵੈ ਨਿਰਭਰ ਇਸਤਰੀ ਹੀ ਇੱਕ ਮਜ਼ਬੂਤ ਪਰਿਵਾਰ ਅਤੇ ਸਮਾਜ ਦੀ ਨੀਂਹ ਰੱਖਦੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਡਰ ਤੋਂ ਮੁਕਤ ਹੋ ਕੇ ਸੱਚ ਲਈ ਖੜ੍ਹਾ ਹੋਣਾ ਸਿਖਾਇਆ। ਚਿੜੀਆਂ ਤੋਂ ਮੈਂ ਬਾਜ਼ ਲੜਾਏ, ਗਿੱਦੜਾਂ ਤੋਂ ਮੈਂ ਸ਼ੇਰ ਬਣਾਏ। ਅੱਜ ਇਹ ਉਪਦੇਸ਼ ਸਾਨੂੰ ਸਿਖਾਉਂਦਾ ਹੈ ਕਿ ਅਨਿਆਏ ਦੇ ਸਾਹਮਣੇ ਚੁੱਪ ਰਹਿਣਾ ਵੀ ਗਲਤ ਹੈ। ਚਾਹੇ ਸਕੂਲ ਵਿੱਚ ਬੁਲਿੰਗ ਹੋਵੇ, ਦਫ਼ਤਰ ਵਿੱਚ ਅਨਿਆਏ ਹੋਵੇ ਜਾਂ ਸਮਾਜ ਵਿੱਚ ਭੇਦਭਾਵ, ਸਿੱਖੀ ਸਾਨੂੰ ਸਹੀ ਦੇ ਨਾਲ ਖੜ੍ਹਾ ਹੋਣਾ ਸਿਖਾਉਂਦੀ ਹੈ।
ਅੱਜ ਦਾ ਮਨੁੱਖ ਤਣਾਅ, ਲਾਲਚ ਅਤੇ ਅਹੰਕਾਰ ਨਾਲ ਘਿਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਯਾਦ ਦਿਲਾਉਂਦੇ ਹਨ, ਮਨ ਜੀਤੈ ਜਗ ਜੀਤ। ਜੇ ਅਸੀਂ ਆਪਣੇ ਮਨ ਨੂੰ ਕਾਬੂ ਕਰ ਲਈਏ, ਗੁੱਸੇ ਨੂੰ ਸਮਝ ਨਾਲ, ਲਾਲਚ ਨੂੰ ਸੰਤੋਖ ਨਾਲ, ਅਹੰਕਾਰ ਨੂੰ ਨਿਮਰਤਾ ਨਾਲ, ਤਾਂ ਅਸੀਂ ਸੱਚਮੁੱਚ ਕਾਮਯਾਬ ਹੋ ਸਕਦੇ ਹਾਂ। ਸਿੱਖੀ ਸਿਰਫ਼ ਬਾਣੀ ਪੜ੍ਹਨ ਲਈ ਨਹੀਂ, ਸਗੋਂ ਜੀਵਨ ਵਿੱਚ ਅਪਣਾਉਣ ਦਾ ਨਾਮ ਹੈ। ਲੰਗਰ, ਸੇਵਾ, ਸਿਮਰਨ, ਇਹ ਤਿੰਨੇ ਸਾਨੂੰ ਮਨੁੱਖਤਾ ਨਾਲ ਜੋੜਦੇ ਹਨ। ਜਦੋਂ ਅਸੀਂ ਬਿਨਾਂ ਕਿਸੇ ਭੇਦਭਾਵ ਦੇ ਸੇਵਾ ਕਰਦੇ ਹਾਂ, ਉਸ ਸਮੇਂ ਅਸੀਂ ਸੱਚੇ ਅਰਥਾਂ ਵਿੱਚ ਵਾਹਿਗੁਰੂ ਦੇ ਨੇੜੇ ਹੁੰਦੇ ਹਾਂ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਸਿੱਖੀ ਕੋਈ ਡਰ ਦਾ ਧਰਮ ਨਹੀਂ, ਇਹ ਹੌਸਲੇ ਦਾ ਧਰਮ ਹੈ। ਇਹ ਸਿਰਫ਼ ਬਾਣੀ ਨਹੀਂ, ਇਹ ਜੀਣ ਦੀ ਕਲਾ ਹੈ। ਆਓ, ਗੁਰੂ ਸਾਹਿਬਾਨ ਦੇ ਉਪਦੇਸ਼ਾਂ ਨੂੰ ਸਿਰਫ਼ ਸੁਣੀਏ ਨਹੀਂ, ਸਗੋਂ ਆਪਣੀ ਜ਼ਿੰਦਗੀ ਵਿੱਚ ਉਤਾਰੀਏ। ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।